ਗਿਆਰਾਂ।
ਨਾਟ ਗਿਆਰਾਂ ਸਿੰਪਲ ਆ ਉਹ?
ਹਾਂ ਹਾਂ, ਸਿੰਪਲ ਨਾ। ਹੁਣ ਤਾਂ ਆਪਾਂ ਉਹਦੇ ਉਹਦੇ ਇੰਜਣ ਪਾੜ ਲਿਖਿਆ ਵਾ ਉਹਦੇ ਟੈਂਕੀ ਤੇ।
ਅੱਛਾ।
ਉਹਨੇ ਇੰਜਣ ਪਾੜ ਤੇ ਪੰਜਵਾਂ ਇੰਜਣ ਲਾਇਆ ਵਾ ਹੁਣ।
ਟਰੈਕਟਰ ਦੇ ਪੰਜਵਾਂ ਇੰਜਨ ਲਾਤਾ ਉਹਨੇ?
ਟਰੈਕਟਰ ਦੇ ਪੰਜਵਾਂ ਇੰਜਣ। ਦੋ ਹਰ ਇੱਕ ਬੰਦੇ ਨੂੰ ਹੀ ਆਏ ਆ, ਜਿਹੜੇ ਮੰਨ ਲਓ ਨਵੇਂ ਮੁੰਡੇ ਹੈਗੇ, ਜਿਵੇਂ ਆਪਣੀ ਉ- ਮੇਰੀ ਉਮਰ ਤੋਂ ਛੋਟੇ ਆ, ਮੇਰੀ ਉਮਰ ਤੋਂ ਆਪਣੀ ਉਮਰ ਤੋਂ ਛੋਟੇ ਮੁੰਡੇ ਬੜਾ ਹੋਆ।
ਹੂੰ ਹੂੰ ਵੀ ਅਸੀਂ ਮਤਲਬ ਹਾਂ।
ਮੰਨ ਲਾ ਅਠਾਰਾਂ ਅਠਾਰਾਂ ਵੀਹ ਕੁ ਸਾਲ ਵਾਲੇ ਆ, ਉਹਨਾਂ ਨੂੰ ਬਾਹਲਾ ਐ ਹੁੰਦਾ ਵੀ ਅਸ ਮੇਰਾ ਟਰੈਕਟਰ ਐ ਹੋਵੇ ਬਸ ਵੀ ਝਾਕੇ ਸਾਰਾ ਪਿੰਡ ਖੜ ਕੇ ਜਦੋਂ ਲੰਘੇ।
ਹੂੰ ਠੀਕ ਹੈ। ਤੇ ਤੁਸੀਂ ਫਿਰ ਉਹਨਾਂ ਨੂੰ ਜਵਾਬ ਨਹੀਂ ਦਿੰਦੇ ਜਾਂ ਕੀ ਚੱਕਰ ਆ ਵੀ ਸਮਝਾਇਆ ਨਹੀਂ ਉਹਨਾਂ ਨੂੰ?
ਹਾਂ, ਜਵਾਬ ਬਈ ਗਾ ਨਹੀਂ, ਮੈਂ ਸਮਝਾਉਣ ਵਾਲੀ ਗੱਲ ਇਹ ਆ, ਹੁਣ ਮੰਨ ਲਾ ਜਿਵੇਂ ਕਰਨ ਪੱਖਰ ਵੱਢ ਵਾਲਾ, ਉਹ ਮੁੰਡਾ ਕਬੱਡੀ ਦਾ ਬਹੁਤ ਤਕੜਾ ਪਲੇਅਰ ਹੈ ਹਨਾ।
ਹੂੰ ਹੂੰ ਹੂੰ
ਉਹਨੂੰ ਹੁਣ ਜੇ ਮੈਂ ਉਹਨੂੰ ਕਹਿਣਾ ਗਾ ਵੀ, ਫਿਰ ਉਹ ਕਹਿੰਦਾ ਤੂੰ ਹੱਥ ਖੜੇ ਕਰ ਦੇ।
ਹੂੰ ਹੂੰ
ਮੈਂ ਤੇ ਉਹਨੂੰ ਆਖਿਆ, ਮੈਂ ਕਿਹਾ ਵੀ ਕਰਨ ਟਰੈਕਟਰ ਭੱਜਦਾ ਬਹੁਤ ਆ।
ਹੂੰ ਕੀ ਕਿਹੜਾ ਟਰੈਕਟਰ ਆ?
ਨਾੜ ਗਿਆਰਾਂ।
ਨਾਟ ਗਿਆਰਾਂ ਸਿੰਪਲ ਆ ਉਹ?
ਹਾਂ ਹਾਂ, ਸਿੰਪਲ ਨਾ। ਹੁਣ ਤਾਂ ਆਪਾਂ ਉਹਦੇ ਉਹਦੇ ਇੰਜਣ ਪਾੜ ਲਿਖਿਆ ਵਾ ਉਹਦੇ ਟੈਂਕੀ ਤੇ।
ਅੱਛਾ।
ਉਹਨੇ ਇੰਜਣ ਪਾੜ ਤੇ ਪੰਜਵਾਂ ਇੰਜਣ ਲਾਇਆ ਵਾ ਹੁਣ।
ਟਰੈਕਟਰ ਦੇ ਪੰਜਵਾਂ ਇੰਜਨ ਲਾਤਾ ਉਹਨੇ?
ਟਰੈਕਟਰ ਦੇ ਪੰਜਵਾਂ ਇੰਜਣ ਦੋ ਮੰਨ ਲਾ ਉਹਦੇ ਗਲਾਰੇ ਬੈਠੇ।
ਨਹੀਂ, ਉਹਨੇ ਕੀ ਇਹੋ ਜਿਹਾ ਇੰਜਨ ਕਾਹਤੋਂ ਪਾੜ ਤੇ ਉਹਨੇ, ਇਹੋ ਜਿਹਾ ਕੀ ਹੋਇਆ ਵੀ?
ਭੱਜਦਾ ਬਹੁਤ ਸੀਗਾ ਟਰੈਕਟਰ, ਟਰਬੋ ਲਾਤਾ, ਟਰਬੋ ਲਾ ਕੇ ਸਪਰਿੰਗ ਪਾਤਾ ਪੰਪ 'ਚ।
ਹਾਂ। ਹੂੰ
ਜਦੋਂ ਤੁਸੀਂ ਟਰਬੋ ਲਵਾ ਲਿਆ, ਫਿਰ ਸਪਰਿੰਗ ਕੱਢ ਦਿਓ ਪੰਪ।
ਹੂੰ ਅੱਛਾ।
ਹੂੰ।
ਤੇ ਉਹਨੇ ਰੱਖਿਆ?
ਹੁਣੇ ਰੱਖਿਆ।
ਤੇ ਉਹਨੇ ਇੰਜਨ ਪਾੜਤਾ?
ਇੰਜਣ ਪੰਜ ਪਾਰਟ, ਚਾਰ ਪਾਰਟ ਤੇ।
ਕਿੰਨੇ ਆਰਪੀਐਮ ਹੋ ਜਾਂਦੇ ਉਦੋਂ ਫਿਰ?
ਉਹਦੇ ਆਰਪੀਐਮ ਹੁੰਦੇ ਸੀ ਮੇਰੇ ਹਿਸਾਬ ਨਾਲ ਪੰਜ ਹਜ਼ਾਰ, ਪੰਜ ਪੰਜ ਹਜ਼ਾਰ ਤੇ ਚੱਲਿਆ।
ਪੰਜ ਹਜ਼ਾਰ ਚਲਾ ਜਾਂਦਾ। ਕਿੰਨੀ ਹਾਈ ਸਪੀਡ ਕਰਨ ਵਾਸਤੇ ਲਾਉਂਦਾ ਸੀ?
ਹਾਈ ਹਾਈ ਸਪੀਡ ਕਰਨ ਵਾਸਤੇ ਵੀ ਬਸ ਭੱਜੀ ਜਾਵੇ।